ਬੜਾ ਮੈਂ ਵਿਰਿੰਦਰ ਸਿੰਘ ਸਮਰਾ ਕੋਟ ਫਰਾਂਕੋਲਪੁਰਾ ਤੋਂ ਬੋਲ ਰਿਹਾ ਹਾਂ ਜੀ ਇੱਕ ਤੁਸੀਂ ਪੰਜੂ ਸਵਰਤੇ ਬੋਡੀ ਸਵਰਤੇ ਹੈ ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ ਜੀ ਇਸ ਤੋਂ ਪਹਿਲਾਂ ਮੈਨੂੰ ਮੇਨ ਤਾਂ ਸ਼ੂਗਰ ਦੀ ਪ੍ਰੋਬਲਮ ਸੀ ਜਿਹੜੀ 30 32 ਸਾਲ ਤੋਂ ਤਕਰੀਬਨ ਪ੍ਰੋਬਲਮ ਸੀ ਔਰ ਮੈਂ ਰੈਗੂਲਰ ਦਵਾਈ ਖਾ ਰਿਹਾ ਸੀ ਉਹਦੀ ਆਮ ਜਿਹੜੀ ਹੈ ਟੈਬਲੇਟ ਲੈ ਰਿਹਾ ਸੀ ਹਾਂ ਕੋਈ ਵੀ ਲੈ ਰਿਹਾ ਸੀ ਪਰ ਉਸ ਨਾਲ ਕੋਈ ਖਾਸ ਫਰਕ ਨਹੀਂ ਪੈ ਰਿਹਾ ਸੀ ਇਹ ਹੋਰ ਕੀ ਪ੍ਰੋਬਲਮ ਸੀ ਤੋਂ ਇਲਾਵਾ ਸ਼ੂਗਰ ਤੋਂ ਇਲਾਵਾ ਜੀ ਇਸ ਤੋਂ ਲਾਵਾ ਮੇਰਾ ਇਹ ਸੀ ਕਿ ਜਿਹੜੇ ਪੈਰਾਂ ਦੀ ਹਾਲਤ ਸੁਣ ਰਹੇ ਹੁੰਦੇ ਸੀਗੇ ਠੀਕ ਹੈ ਜੀ ਜਿੰਨਾਂ ਕਈ ਦਫਾ ਪਤਾ ਨਹੀਂ ਲੱਗਦਾ ਸੀ ਜੁੱਤੀ ਪਾਈ ਹੈ ਜਾਂ ਨਹੀਂ ਪਾਈ ਹੈ ਠੀਕ ਹੈ ਜੀ ਤੇ ਉਹ ਮਤਲਬ ਕਿ ਬਹੁਤ ਵੱਡੀ ਪ੍ਰੋਬਲਮ ਹੋ ਗਈ ਸੀ ਇਸ ਕਰਕੇ ਫਿਰ ਮੈਨੂੰ ਥੋੜਾ ਪਤਾ ਲੱਗਿਆ ਵੀ ਇਹਦਾ ਪੈਕ ਦਾ ਤੇ ਪੈਕ ਲੈਣਾ ਪੈਕ ਲੈਣ ਵਾਸਤੇ ਮੈਂ ਬਣਾਉਣ ਤੋਂ ਲੈ ਕੇ ਆ ਜਾਂਦਾ ਜੇ ਤੁਸੀਂ ਕੋਈ ਵੀਕਨੈਸ ਵਗੈਰਾ ਵੀ ਸਰੀਰ ਨੂੰ ਹੈਗੀ ਸੀ ਜਾਂ ਕਮਜ਼ੋਰੀ ਕਿੱਦਾਂ ਦੀ ਹਾਲਤ ਸੀ ਸੋਸਤੀ ਸੋਸਤੀ ਨੂੰ ਸੋਸਤੀ ਨਹੀਂ ਕੰਮ ਕਰਨ ਨੂੰ ਜੀ ਨਹੀਂ ਕਰਦਾ ਠੀਕ ਹੈ ਜੀ ਤੇ ਮੈਂ ਪੈ ਰਹਿਣਾ ਸ਼ਾਦਨ ਠੀਕ ਹੈ ਜੀ ਪਰ ਹੁਣ ਜਦੋਂ ਤੋਂ ਮੈਂ ਪੈਕ ਲਿਆ ਉਸ ਤੋਂ ਪਹਿਲਾਂ ਸਭ ਤੋਂ ਮੈਨੂੰ ਮਹਿਸੂਸ ਹੋਇਆ ਕਿ ਜਿਹੜਾ ਮੇਰੇ ਪੈਰਾਂ ਦੇ ਸੌਣ ਦਾ ਕੰਮ ਸੀਗਾ ਉਹ ਬਿਲਕੁਲ ਨਾਰਮਲ ਹੋ ਗਿਆ ਹੁਣ ਮੈਨੂੰ ਬਿਲਕੁਲ ਆਰਾਮ ਆ ਗਿਆ ਤੇ ਸਰੀਰ ਜਿਹੜਾ ਹੈਗਾ ਸਰੀਰ ਦੇ ਵਿੱਚ ਮੈਂ ਹੁਣ ਕੰਮ ਕਰਨ ਨੂੰ ਜੀ ਕਰਦਾ ਜਦੋਂ ਮੈਂ ਕਹਿੰਦਾ ਬੈਠਣ ਨੂੰ ਜੀ ਨਹੀਂ ਕਰਦਾ ਸਵਾ ਠੀਕ ਤੇ ਜਿਹੜੀ ਸ਼ੂਗਰ ਸੀ ਸ਼ੂਗਰ ਮੇਰੀ ਪਹਿਲੇ 15 ਦਿਨ ਤੱਕ ਤਾਂ ਉਸ ਤਰ੍ਹਾਂ ਚੱਲਦੀ ਰਹੀ 15 ਦਿਨ ਤੋਂ ਬਾਅਦ ਬਿਲਕੁਲ ਨਾਰਮਲ ਪਹਿਲਾਂ ਕਿੰਨੀ ਰਹਿੰਦੀ ਤੁਹਾਡੇ ਕੋਲ ਮਸ਼ੀਨ ਵੀ ਮੈਂ ਚੈੱਕ ਕੀਤੀ ਹੈ ਮਸ਼ੀਨ ਵੀ ਸੀ ਪਹਿਲਾਂ ਕਿੰਨੀ ਰਹਿੰਦੀ ਸੀ ਸ਼ੂਗਰ ਤੁਹਾਡੀ ਤੇ ਉਸ ਤੋਂ ਬਾਅਦ ਹੁਣ ਕਿੰਨੀ ਆ ਮਸ਼ੀਨ ਮਾਨ ਤਰ ਤੇ ਮੇਰੀ ਆਸਿਕ ਵਿੱਚ ਖਾਲੀ ਪੇਟ ਚੈੱਕ ਕਰਦਾ ਸੀ ਤੇ 200 ਤੋਂ ਉੱਪਰ ਹੀ ਰਹਿੰਦੀ ਸੀਗੀ ਠੀਕ ਹੈ ਜੀ ਤੇ ਹੁਣ ਬਿਲਕੁਲ ਆ ਕੇ ਆ 15 ਦਿਨ ਦਵਾਈ ਖਾਣ ਤੋਂ ਬਾਅਦ ਉਹ ਨਾਰਮਲ ਤੇ ਆ ਗਈ ਤੇ ਹੁਣ ਮੈਂ ਬਿਲਕੁਲ ਨਾਰਮਲ ਚੱਲ ਰਹੀ ਹੈ ਉਹ ਹੁਣ ਏਜ ਕਿੰਨੀ ਹੈ ਜੀ ਤੁਹਾਡੀ ਹੁਣ ਏਜ ਮੇਰੀ 76 ਹੈ ਜੀ 76 ਆ ਜੀ ਇਹ ਪੀਕੇ ਕੀ ਮਹਿਸੂਸ ਹੁੰਦਾ ਜੇ ਤੁਹਾਨੂੰ ਲੱਗਦਾ ਵੀ ਕੁਝ ਵੀ ਇਸ ਦੇ ਵਿੱਚ ਫਰਕ ਲੱਗਿਆ ਤੁਹਾਨੂੰ ਘਟੀ ਆ ਬਸ ਮੈਨੂੰ ਇਸ ਚੀਜ਼ ਦਾ ਬਹੁਤ ਵੱਡਾ ਫਰਕ ਹੈ ਕਿ ਹੁਣ ਮੇਰੇ ਅੱਗੇ ਪਹਿਲਾਂ ਜਿਹੜਾ ਸੁੱਤਿਆ ਮੈਂ ਕਿਉਂ ਉੱਠ ਉਹ ਨੂੰ ਜੀ ਨਹੀਂ ਕਰਦਾ ਜਾਂ ਸੁਸਤੀ ਰਹਿੰਦੀ ਸੀ ਹੁਣ ਮੈਂ ਬਿਲਕੁਲ ਸਵੇਰ ਟਾਈਮ ਸਰ ਉੱਠ ਕੇ ਸਾਰੇ ਕੰਮ ਕਾਜ ਇਹ ਵੀ ਕਿਚਨ ਗਾਰਡਨ ਵਗੈਰਾ ਚ ਵੀ ਹੱਥੋ ਹੱਥ ਮਾਰ ਲੈਂਦਾ ਠੀਕ ਤੇ ਸੋਣਾ ਮੈਂ ਕਹਿ ਸਕਿਆ ਹੈ ਸਾਰਾ ਦਿਨ ਐਕਟ ਹੋ ਰਹਿਦਾ ਸਰੀਰ ਕੀ ਕਹਿਣਾ ਜਿਹੜੇ ਪਰਿਵਾਰਾਂ ਨੂੰ ਜਿਹੜੇ ਪਰਿਵਾਰਾਂ ਨੂੰ ਅੱਜ ਦਿੱਕਤਾਂ ਨੇ ਪ੍ਰੋਬਲਮ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਮੈਂ ਸਲਾਹ ਦੇਉਂਗਾ ਕਿ ਇੱਕ ਤਾਂ ਇਹਦੇ ਨਾਲ ਜਿਹੜਾ ਹੈ ਨਾ ਜਰੂਰ ਇਹਨੂੰ ਇੱਕ ਵਾਰੀ ਜਮਾ ਕੇ ਦੇਖਣ ਫਿਰ ਆਪਣੇ ਆਪ ਉਹਨੂੰ ਪਤਾ ਲੱਗ ਜੂਗਾ ਫਿਰ ਹੋਰਾਂ ਨੂੰ ਵੀ ਦੱਸਣਗੇ ਪਰ ਜਿਹੜਾ ਹੁਣ ਐਸਾ ਹੈ ਕਿ ਸਰੀਰ ਕਦੇ ਨੂੰ ਹਲਕਾ ਫੁਲਕਾ ਬਿਲਕੁਲ ਐਨ ਲੱਗਦਾ ਹੈ ਪਹਿਲਾਂ ਮੇਰਾ ਬਾਡੀ ਥੋੜੀ ਵੇਟ ਵਾਲੀ ਬਲਕੀ ਸੀ ਉਹ ਵੀ ਹੁਣ ਸਕਰੀਬਨ ਸ਼ਾਂਤੀ ਚ ਆ ਗਿਆ ਕਿਨੋ ਠੀਕ ਹੈ ਜੀ ਓਕੇ ਥੈਂਕ ਯੂ ਜੀ ਧੰਨਵਾਦ